P B Today channel ਤੇ ਤੁਹਾਡਾ ਸਵਾਗਤ ਹੈ। ਪਿੰਡ ਔੜ ਗੜੁੱਪੜ ਦੀ ਛਿੰਝ ਕਮੇਟੀ ਵੱਲੋਂ ਸਮੂਹ ਨਗਰ ਨਿਵਾਸੀਆਂ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਗੁੱਗਾ ਜਾਹਰ ਪੀਰ ਨੂੰ ਸਮਰਪਿਤ ਸਾਲਾਨਾ ਛਿੰਝ ਮੇਲਾ ਕਰਵਾਇਆ ਗਿਆ, ਜਿਸ ਵਿੱਚ ਸਾਨ੍ਹਾਂ ਵਰਗੇ ਪਹਿਲਵਾਨਾਂ ਦੇ ਭੇੜ ਹੋਏ। ਇਸ ਮੌਕੇ ਸੋਨੂ ਦੁੱਗਲ ਨਕਾਲ ਵੱਲੋਂ ਨਕਲਾਂ ਦਾ ਪ੍ਰੋਗਰਾਮ ਪੇਸ਼ ਕੀਤਾ ਗਿਆ, ਜਿਸ ਉਪਰੰਤ ਵਿਸ਼ਾਲ ਛਿੰਝ ਮੇਲੇ ਦੀ ਸ਼ੁਰੂਆਤ ਹੋਈ, ਜਿਸ ਵਿੱਚ ਸੈਂਕੜੇ ਕੁਸ਼ਤੀਆਂ ਦੇਖਣ ਨੂੰ ਮਿਲੀਆਂ, ਜਿਨ੍ਹਾਂ ਵਿੱਚੋਂ ਤਿੰਨ ਨੰਬਰ ਪਟਕੇ ਦੀ ਕੁਸ਼ਤੀ ਵਿੱਚ ਗਾਮਾ ਤਲੇਤਾ ਤੇ ਵੱਡਾ ਜੱਸਾ ਬਾੜੋਵਾਲ ਦੀ ਕੁਸ਼ਤੀ ਬਰਾਬਰ ਰਹੀ। ਦੋ ਨੰਬਰ ਪਟਕੇ ਵਿੱਚ ਲਵਪ੍ਰੀਤ ਖੰਨਾ ਨੇ ਅਵਨਾਇਕ ਯੂਪੀ ਨੂੰ ਹਰਾਇਆ, ਜਦਕਿ ਇੱਕ ਨੰਬਰ ਪਟਕੇ ਦੀ ਕੁਸ਼ਤੀ ਵਿੱਚ ਰਜਤ ਦਿੱਲੀ ਨੇ ਰਾਜੂ ਰਈਏਵਾਲ ਨੂੰ ਚਿੱਤ ਕਰਕੇ ਪਹਿਲੇ ਇਨਾਮਾਂ ਤੇ ਕਬਜ਼ਾ ਕੀਤਾ, ਜਿਨ੍ਹਾਂ ਵਿੱਚ ਇੱਕ ਮੋਟਰਸਾਈਕਲ, ਚਾਂਦੀ ਦੀਆਂ ਚੈਨੀਆਂ, ਸੋਨੇ ਦੀਆਂ ਮੁੰਦੀਆਂ, ਘੜੀਆਂ ਅਤੇ ਨਗਦ ਇਨਾਮ ਸ਼ਾਮਲ ਸਨ। ਇਸ ਮੌਕੇ ਵਿਸ਼ੇਸ਼ ਤੌਰ ਤੇ ਪੁੱਜੇ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਵਿਧਾਇਕ ਬੰਗਾ ਨੇ ਪ੍ਰਬੰਧਕਾਂ ਅਤੇ ਸਮੂਹ ਦਰਸ਼ਕਾਂ ਨੂੰ ਇਸ ਛਿੰਝ ਮੇਲੇ ਦੀ ਵਧਾਈ ਦਿੱਤੀ। ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਦਰਸ਼ਕਾਂ ਲਈ ਵਧੀਆ ਪ੍ਰਬੰਧ ਕੀਤੇ ਗਏ, ਉੱਥੇ ਹੀ ਉਹਨਾਂ ਵੱਲੋਂ ਕਈ ਮਾਣ ਸਨਮਾਨ ਵੀ ਕੀਤੇ ਗਏ। ਇਸ ਮੌਕੇ ਸੋਹਣ ਲਾਲ ਟੰਡਾ, ਸਰਪ੍ਰਸਤ ਸੰਤੋਖ ਸਿੰਘ ਉੱਪਲ, ਪ੍ਰਧਾਨ ਸਤਨਾਮ ਸਿੰਘ ਰਾਵਲ, ਸੁਰਜੀਤ ਸਿੰਘ ਬਾਨਾ, ਨੰਬਰਦਾਰ ਜਸਵੰਤ ਸੋਨੂ, ਵਿਪਨ ਪਨੋਟ, ਰੂਬੀ ਉੱਪਲ, ਗੁਰਵਿੰਦਰ ਛੋਕਰ, ਕਮਲਜੀਤ ਰਾਣਾ, ਪਰਮਜੀਤ ਸਿੰਘ ਕੁਲੱਥਮ, ਸੁਰਿੰਦਰਪਾਲ ਕੋਲਾ, ਮਨਜੀਤ ਸੰਧੂ, ਪ੍ਰਿੰਸੀਪਲ ਨਛੱਤਰ ਸਿੰਘ ਸੁਮਨ, ਜਸਵੀਰ ਸਿੰਘ ਸ਼ੀਰਾ, ਸਤਿੰਦਰ ਸਿੰਘ ਨੰਬਰਦਾਰ, ਮਨਜਿੰਦਰ ਸਿੰਘ, ਜਸਵੀਰ ਸਿੰਘ ਸ਼ੀਰਾ, ਡਾਕਟਰ ਕਪਿਲਾ, ਬਲਾਕ ਪ੍ਰਧਾਨ ਲਛਮਣ ਸਿੰਘ ਗੁੜੁੱਪੜ, ਸ਼ਮਿੰਦਰ ਸਿੰਘ, ਰੇਸ਼ਮ ਸਿੰਘ, ਦੇਵ ਪੰਜ, ਪਵਨ ਕੁਮਾਰ ਆਦਿ ਵੀ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਵਿਸ਼ੇਸ਼ ਰਿਪੋਰਟ ਤੇ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਜੀ ਕਾਲੇ ਵੱਲ ਲੱਲੀਆਂ ਪੁੱਜ ਗਿਆ। ਹਰਮਨ ਪਹਿਲਵਾਨ ਜੀ, ਭੱਜ ਕੇ ਵਿੱਚ ਆਓ। ਮਨਜੀਤ ਆ ਗਿਆ, ਕਰਾਓ ਕੁਸ਼ਤੀ ਦੀ ਸ਼ੁਰੂਆਤ। ਜਾਕਰ ਪਹਿਲਵਾਨ ਜੀ ਮਾਲੂਮ ਯਾਰ, ਰਿੰਕੂ ਪਹਿਲਵਾਨ ਜੀ ਬਾੜੋਵਾਲ।
ਹੈਲੋ।
ਉੱਥੇ ਪੈਸੇ ਦਿੱਤੇ ਜਾ ਰਹੇ, ਸਾਡੇ ਕੰਮੀ ਅੰਕਲ ਹੋਣੀ ਬੈਠੇ ਆ, ਉੱਧਰ ਜਾ ਕੇ ਤੁਸੀਂ ਪੈਸੇ ਲੈਣੇ ਆ। ਹਾਂ, ਜੱਸਾ ਤੇ ਗਾਮਾ ਪਹਿਲਵਾਨ, ਬੇਨਤੀ, ਆਓ ਜੀ ਦੋਨੇ, ਜੱਸਾ ਬਾੜੋਵਾਲ ਤੇ ਗਾਮਾ ਧੁਲੇਤਾ ਜੀ, ਦੋਨੋਂ ਪਹਿਲਵਾਨ ਬਿਨਾਂ ਕਿਸੇ ਦੇਰੀ ਦੇ ਮੈਦਾਨ ਦੇ ਵਿੱਚ ਆ ਜਾਣ।
ਪੰਡਤ ਪਹਿਲਵਾਨ ਜੀ ਮਾਛੀਵਾੜਾ, ਪੰਡਤ ਪਹਿਲਵਾਨ ਜੀ ਲੀਲਾ ਵਿੱਚ ਆਓ। ਪੰਡਤ ਪਹਿਲਵਾਨ ਜੀ ਮਾਛੀਵਾੜਾ, ਪੰਡਤ ਪਹਿਲਵਾਨ ਜੀ ਲੀਲਾ, ਅਗਲੀ ਕੁਸ਼ਤੀ ਬੇਨਤੀ ਕਰਾਂ ਖੋ ਸਾਹਿਬ, ਦਿਓ ਸਪੈਸ਼ਲ ਕੁਸ਼ਤੀਆਂ ਕਿਹੜੀਆਂ ਨੇ, ਮੈਂ ਆਪਾਂ ਹੱਥ ਜੋੜੀਆਂ ਕਰਵਾ ਦਈਏ ਉਹਨਾਂ ਦੀਆਂ, ਫਿਰ ਮੱਲ ਤਿਆਰੀ ਕਰ ਲੈਣਗੇ। ਆਓ, ਪਹਿਲੀ ਹੱਥ ਜੋੜੀ ਜਸਕਰਨ ਪਹਿਲਵਾਨ ਜੀ ਮਾਲੂ ਮਜਾਰਾ, ਟੋਲੀ ਕਮਣ ਦਈ। ਹਰਮਨ ਪਹਿਲਵਾਨ ਜੀ ਆਲਮਗੀਰ, ਹਰਮਨ ਪਹਿਲਵਾਨ ਜੀ ਆਲਮਗੀਰ।
ਕਿਆ ਬਾਤ ਹੈ ਇਧਰਲੇ ਪਾਸੇ। ਰਾਜੂ ਭਲਵਾਨ ਜੀ, ਹੋਈ ਨਹੀਂ ਕੁਸ਼ਤੀ? ਹਾਂ, ਛਡਾਓ ਫਿਰ। ਜੋ ਸੈਕਟਰੀ ਸਾਹਿਬ ਨੇ ਕਹਿੰਦੇ ਦੁਸਹਿਰਾ ਪ੍ਰਬੰਧਕ ਕਮੇਟੀ ਦੇ ਵੀ ਤੇ ਛਿੰਝ ਕਮੇਟੀ ਦੇ ਵੀ, ਹਰ ਸਾਲ ਕਹਿੰਦੇ ਵੀਹ ਸਾਲ ਹੋ ਗਏ ਇਹਨਾਂ ਨੂੰ ਗੋਲਡ ਰਿੰਗ ਦਿੰਦਿਆਂ ਨੂੰ ਇਹਨਾਂ ਮੇਲੇ।
ਧੰਨਵਾਦ ਕਰਦੀ ਹੈ ਤੇ ਮੈਂ ਦੋ ਮਿੰਟ ਲਈ ਆ ਕੇ ਤੁਹਾਡੇ ਨਾਲ ਵਿਚਾਰ ਸਾਂਝਾ ਕਰਨਗੇ ਹਰਜੋਤ ਕੌਰ ਜੀ ਲੋਟੀਆ।
ਕੇ ਬਾਅਦ ਚੱਲੋ। ਚਲਦੀ ਕੁਸ਼ਤੀ ਤੇ ਪੰਡਤ ਮੱਲ ਜੇਤੂ ਰਿਹਾ, ਬਹੁਤ ਵਧੀਆ। ਪੰਡਤ ਨੇ ਪੰਡਤ ਪੰਡਤ ਨੂੰ ਢਾਇਆ, ਬਹੁਤ ਵਧੀਆ ਕੁਸ਼ਤੀ ਜਿੱਤੀ ਹੈ। ਗੁਰਜੰਟ ਮੰਡ ਚਾਹੁੰਦਾ। ਰਾਜੂ ਪਹਿਲਵਾਨ ਜੀ ਰਈਏਵਾਲ ਤੇ ਰਜਤ ਵੀ ਤਿਆਰੀ ਕਰੇ ਜੀ।
ਆਜੋ ਲਾਡੀ ਵੀਰ ਮੇਰਿਆ, ਬਹੁਤ ਬਹੁਤ ਤੇਰਾ ਧੰਨਵਾਦ ਆ ਵੀ ਤੂੰ ਸਾਡੇ ਔੜ ਦਾ ਨਾਂ ਆਲੇ ਦੁਆਲੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ।
ਪਹਿਲਵਾਨ ਜੀ ਖੰਨਾ ਤੇ ਅਵਨਾਇਕ ਪਹਿਲਵਾਨ ਜੀ ਖੜਾ ਮਾਲੂਮ ਯਾਰ, ਜਲਦੀ ਨਾਲ ਵਿੱਚ ਆ ਜਾਓ। ਗਾਮਾ ਪਹਿਲਵਾਨ ਜੀ ਧੁਲੇਤਾ ਤੇ ਵੱਡਾ ਜੱਸਾ ਬਾੜਵਾਲ ਦੀ ਕੁਸ਼ਤੀ ਚੱਲ ਰਹੀ ਹੈ।
ਸਾਡੇ ਛਿੰਝ ਕਮੇਟੀ ਦੇ ਪ੍ਰਧਾਨ ਰਾਵਲ ਜੀ ਉੱਪਰ ਉੱਪਰ ਉਹਨਾਂ ਨੂੰ ਬੇਨਤੀ ਹੈ ਜੀ।
ਮਨਿੰਦਰ ਪਹਿਲਵਾਨ ਜੀ ਬਾੜਵਾਲ, ਖਾਲੀ ਪਹਿਲਵਾਨ ਜੀ ਧੁਲੇਤਾ। ਬਾਈ ਗੁਰਵਿੰਦਰ ਜੀ, ਇੱਕ ਵਾਰ ਫਿਰ ਕਾਲ ਕਰ ਦਿਓ ਉਹਨਾਂ ਪਰਿਵਾਰਾਂ ਨੂੰ, ਬੇਨਤੀ ਹੈ ਵੀ ਆ ਜਾਣ ਜਿਨ੍ਹਾਂ ਵੱਲੋਂ ਚੈਨੀਆਂ ਦੀ ਆਪਾਂ ਫੋਟੋ ਕਰਵਾ ਦਈਏ।
ਆ ਗਏ ਆ ਗਏ ਆ ਗਏ ਜੀ, ਆ ਗਏ, ਤੁਹਾਡੇ ਮਗਰੇ ਖੜੇ ਜੀ।
ਖਲੀ ਪਹਿਲਵਾਨ, ਸੌਰੀ, ਸੈਫਲੀ ਪਹਿਲਵਾਨ ਜੀ ਤੇ ਦੂਸਰੇ ਪਾਸੇ ਜਿਹੜਾ ਲੱਲੀਆਂ ਵਾਲਾ ਮੱਲ ਕੁਸ਼ਤੀ ਪੁਆਇੰਟ ਦੇ ਇੱਕ ਪਹਿਲਵਾਨ ਜੀ ਵਿੱਚ ਆ ਜਾਓ।
ਬਹੁਤ ਬਹੁਤ ਧੰਨਵਾਦ ਹੈ। ਵੱਡਾ ਮੇਲਾ, ਵੱਡਾ ਇਕੱਠ, ਵੱਡਾ ਅਰੇਂਜਮੈਂਟ ਤੇ ਵੱਡੇ ਮੱਲਾਂ ਦੇ ਦਰਮਿਆਨ ਇਸ ਵੇਲੇ ਭੀੜ ਚੱਲ ਰਹੀ ਹੈ। ਬੜੀਆਂ ਸ਼ਾਨਦਾਰ ਕੁਸ਼ਤੀਆਂ ਇਹਨਾਂ ਨੌਜਵਾਨਾਂ ਦੇ ਦਰਮਿਆਨ। ਕਿਹੜਾ ਮੱਲ ਬਾਜੀ ਮਾਰਦਾ, ਦਾਅ ਪੇਚ ਮਾਰ ਕੇ ਫੈਸਲਾ ਕਰਦਾ, ਗੱਲ ਸਮੇਂ ਦੀ ਹੈ। ਹਾਂ, ਮੱਲਾਂ ਨੂੰ ਬੇਨਤੀ ਹੈ ਵੀ ਤਿਆਰੀ ਕਰ ਲਓ ਨਾਲ ਹੀ। ਲੈ ਵੀ ਕਰਮਦੀਨ, ਅਗਲੀ ਵੱਡੀ ਕੁਸ਼ਤੀ ਆਹ ਦੇ ਅਵਨਾਇਕ ਯੂਪੀ, ਕੀ ਬਾਤ ਹੈ। ਸਮਝਣ ਲੱਗ ਪੈਂਦੇ ਆ, ਆਪਣੇ ਭਰਾ ਹੀ ਆਪਣੇ ਆਪ ਨੂੰ ਵੈਰੀ ਸਮਝਣ ਲੱਗ ਪੈਂਦੇ ਆ। ਕੋਈ ਖਾਸ ਫਾਇਦਾ ਨਹੀਂ ਕੋਈ ਇਸ ਇਸ ਚੀਜ਼ ਦੇ ਵਿੱਚ, ਕੋਈ ਲਾਲਚ ਨਹੀਂ। ਜੇ ਸਹਿਮਤੀ ਨਾਲ ਕੰਮ ਹੋ ਰਿਹਾ, ਉਹਦੇ ਨਾਲ ਦੀ ਕੋਈ ਰੀਸ ਨਹੀਂ ਮੇਰੇ ਵੀਰੋ। ਪਰ ਇਧਰਲੇ ਪਾਸੇ ਮੈਂ ਵੇਖਦਾ ਵੀ ਵਾਹ ਜੀ ਵਾਹ, ਖੰਨੇ ਵਾਲਿਆ, ਹਰ ਦੁਨੀਆ ਦੇਖਣਾ ਚਾਹੁੰਦੀ ਹੈ ਆ।
ਯਾਰੀ ਦੇ ਦਰਮਿਆਨ ਕੁਸ਼ਤੀ ਚੱਲ ਰਹੀ ਹੈ। ਇਧਰਲੇ ਪਾਸੇ ਬਰਿੰਦਰ ਹੈ ਤੇ ਨਾਲ ਦੀਪਕ ਖੰਨੇ ਵਾਲਾ, ਉਧਰਲੇ ਪਾਸੇ ਖਲੀ ਧੁਲੇਤਾ, ਉੱਪਰਲੇ ਪਾਸੇ ਅਮਨਿੰਦਰ ਬਾੜਵਾਲ, ਥੱਲੇ ਪਾਸੇ ਦੋ ਚੈਨੀਆਂ ਦੀ ਕੁਸ਼ਤੀ ਚੱਲ ਰਹੀ ਹੈ। ਕਿ ਰੀਸ ਚੰਗੀ ਨਹੀਂ ਨਸ਼ੇ ਦੇ ਆਦੀਆਂ ਦੀ, ਕਰੋ ਸੰਭਾਲ ਖੁਰਾਕਾਂ ਖਾਧੀਆਂ ਦੀ, ਮਾਰੋ ਮਿਹਨਤਾਂ ਵਿੱਚ ਖਾੜਿਆਂ ਦੇ, ਕੱਢੋ ਯਾਰੋ।
ਉਹ ਸਭ ਕਹਿੰਦੇ ਸਾਡੇ ਭਲਵਾਨਾਂ ਦਾ ਨਹੀਂ ਪੂਰਾ ਹੁੰਦਾ ਸੀ, ਕਿਸੇ ਨੂੰ ਦਈਏ ਦੁੱਧ। ਬਹੁਤ ਬਹੁਤ ਧੰਨਵਾਦ। ਲਓ ਇਧਰਲੇ ਪਾਸੇ ਮੈਂ ਵੇਖਦਾ ਵੀ
ਕੁੰਦੂ ਭਲਵਾਨ ਜੀ ਕਰੋ, ਦੱਸਿਓ ਟਾਸ ਕਿਹਨੇ ਜਿੱਤੀ ਹੈ, ਮੈਨੂੰ ਦੱਸਿਓ ਟਾਸ ਕਿਹਨੇ ਜਿੱਤੀ। ਦੇਖਿਓ ਭਰਾ, ਕੁੰਦੂ ਦੁਆਰੀ ਸਿੱਟ ਤੇ ਪੁੱਛ ਗਏ। ਪਰਚੀਆਂ ਮੇਰੇ ਕੋਲ ਨਹੀਂ ਭਾਜੀ, ਆਪਾਂ ਸਾਰੀਆਂ ਦੇ ਦਿੱਤੀਆਂ ਨੇ ਨਾਲ ਦੀ ਨਾਲ। ਲਓ ਰਾਜੂ ਰਈਏਵਾਲ ਵਿੱਚ ਆ ਅਖਾੜੇ ਦੇ, ਪਿੰਡੇ ਨੂੰ ਮਿੱਟੀ ਲਾ ਰਿਹਾ। ਦੂਸਰੇ ਪਾਸੇ ਮੱਲ, ਮੈਂ ਬੇਨਤੀ ਕਰਾਂ, ਭੱਜ ਕੇ ਰਜਤ ਆ ਗਿਆ, ਤਾੜੀ ਮਾਰ ਦਿਓ ਜ਼ੋਰਦਾਰ। ਅੱਜ ਦੀ ਵੱਡੀ ਕੁਸ਼ਤੀ ਹੈ। ਮੈਂ ਬੇਨਤੀ ਕਰਾਂ ਗੁਰਵਿੰਦਰ ਭਾਜੀ, ਲਿਆਓ ਸਾਰੇ ਚਿਹਰਿਆਂ ਨੂੰ, ਆਪਾਂ ਇੱਕ ਵਾਰ ਫੋਟੋ ਕਰਾ ਲਈਏ, ਵੱਡੀ ਕੁਸ਼ਤੀ ਹੈ। ਉਸ ਤੋਂ ਬਾਅਦ
ਪਰਮਜੀਤ ਸਿੰਘ ਜੀ ਪੰਚ ਸਾਹਿਬ, ਨਰਿੰਦਰ ਸਿੰਘ ਜੀ, ਅਤੇ ਸ਼ੀਰੇ ਭਾਜੀ ਨੂੰ ਬੇਨਤੀ ਹੈ ਕਿ ਤੁਹਾਡੇ ਵੱਲੋਂ ਕੁਸ਼ਤੀ ਹੋ ਰਹੀ ਹੈ, ਤੁਸੀਂ ਪਿੱਛੇ ਜਾਂਦੇ ਜੀ।
ਵਾਈਟ ਗੋਲਡ ਬਹੁਤ ਸੋਹਣਾ ਸਟੇਡੀਅਮ ਜਿਹੜਾ ਤਿਆਰ ਹੋ ਗਿਆ ਔੜ ਦੇ ਵਿੱਚ ਮੇਰੇ ਵੀਰੋ। ਸੋ ਆਹ ਕੁਸ਼ਤੀ ਜਿਹੜੀ ਹੈ, ਕਹਿੰਦੇ ਵੀ ਇਹ ਵਾਈਟ ਗੋਲਡ ਦੇ ਉੱਪਰ ਹੋਣੀ ਹੈ। ਦੋਖਾ ਜੀ ਸੋਖੇ ਹੋਣਾਂ ਵੱਲੋਂ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਡੇ ਸੋਖਾ ਜੀ।
ਸੰਤੋਖ ਰਾਮ ਜੀ।
ਇਹ ਗੋਲਡ, ਵਾਈਟ ਗੋਲਡ ਦੇ ਉੱਪਰ ਕੁਸ਼ਤੀ ਹੋਣੀ ਹੈ। ਬਹੁਤ ਬਹੁਤ ਧੰਨਵਾਦ ਚੇਨਾਂ ਨੇ ਵਾਈਟ ਗੋਲਡ ਦੀ ਹੈ। ਕਿਆ ਬਾਤ ਹੈ, ਇਧਰਲੇ ਪਾਸੇ ਵਾਹ ਗੱਬਰ ਲਾਲੀ ਉੜੀਸਾ ਦੇ ਹੈ।
ਇਹ ਕੌਸ਼ਲ ਧਰਿਤ।
ਤਾਂ ਕਹਿੰਦੇ ਮੈਦਾਨ ਦੇ ਵਿੱਚ ਕੁਸ਼ਤੀ ਜਿੱਤ ਗਿਆ ਹੈ। ਬਹੁਤ ਬਹੁਤ ਧੰਨਵਾਦ ਹੈ, ਬੜੀਆਂ ਸ਼ਾਨਦਾਰ ਕੁਸ਼ਤੀਆਂ ਇਧਰਲੇ।